ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਜੀ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। ਚੌਦਵੀਂ ਵਾਰ ਚੱਲ ਰਹੀ ਹੈ, ਜਿਹਦੀਆਂ ਪੰਜ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਧਰਤੀ ਨੀਵੀਂ ਹੋਏ ਚਰਨ ਚਿਤ ਲਾਇਆ, ਧਰਤੀ ਦੇ ਧਰਤੀ ਨੇ ਨੀਵੀਂ ਹੋ ਕੇ ਚਰਨਾਂ ਦੇ ਵਿਖੇ ਚਿੱਤ ਲਾਇਆ, ਭਾਵ ਨੀਚ ਊਚ ਹਰ ਇੱਕ ਜੀਵ ਜੰਤ ਦੇ ਪੈਰਾਂ ਹੇਠ ਰਹਿੰਦੀ ਹੈ। ਗੁਰਮੁਖ ਲੋਕ ਵੀ ਧਰਤੀ ਵਾਂਗੂ ਨਿਮਰਤਾ ਧਰਦੇ ਹਨ। ਚਰਨ ਕਵਲ ਰਸ ਭੋਏ ਆਪ ਗਵਾਇਆ, ਆਪਣਾ ਆਪ ਗਵਾ ਕੇ ਸਭ ਦੇ ਚਰਨ ਕਮਲਾਂ ਦੇ ਰਸ ਵਿਖੇ ਭਿੱਜੀ ਰਹਿੰਦੀ ਹੈ। ਚਰ ਆਪਣਾ ਆਪ ਗਵਾ ਕੇ। ਚਰਨ ਰੇਣ ਤੇ ਉਹ ਲੋਏ ਇਛ ਇਛਾਇਆ, ਤਿੰਨਾਂ ਲੋਕਾਂ ਦੇ ਚਰਨਾਂ ਦੀ ਧੂੜੀ ਬਣੀ ਹੋਈ ਹੈ, ਜਿਸ ਧੂੜੀ ਦੀ ਇੱਛਾ ਨੂੰ ਸਾਰੇ ਲੋਚਦੇ ਹਨ। ਧੀਰਜ ਧਰਮ ਜਮੋਏ ਸੰਤੋਖ ਸਮਾਇਆ, ਧੀਰਜ ਦਾ ਧਰਮ ਅਤੇ ਸੰਤੋਖ ਧਰਤੀ ਵਿਖੇ ਸਮਾਇਆ ਹੋਇਆ, ਪਰ ਕੋਈ ਪੁੱਟੇ ਕੋਈ ਪੂਰੇ, ਸਭ ਨਾਲ ਪ੍ਰਸੰਨ ਹੈ। ਜੀਵਨ ਜਗਤ ਪਰੋਏ ਰਿਜਕ ਪੁਜਾਇਆ, ਕਹਿੰਦੇ ਜੀਵਨ ਦੀ ਜੁਗਤੀ ਆਪਣੇ ਵਿਖੇ ਰੱਖ ਕੇ ਸਭ ਨੂੰ ਰਿਜਕ ਪਹੁੰਚਾਉਂਦੀ, ਭਾਵੇਂ ਕਿਸਾਨ ਲੋਕ ਪੁੱਟਦੇ ਹਨ, ਉਹ ਉਹਨਾਂ ਨੂੰ ਜੀਵਨ ਅੰਨ ਦਾ ਅੰਨ ਦੇ ਕੇ ਪੂਰਨ ਕਰਦੀ ਹੈ। ਜੀਵਨ ਕਹੀਏ ਜਲ ਦਾ ਦਾਨ ਕਰਦੀ ਹੈ। ਮੰਨੈ ਹੁਕਮ ਰਜਾਏ ਗੁਰਮੁਖ ਜਾਇਆ, ਰਜਾਈ ਅਕਾਲ ਪੁਰਖ ਦੇ ਭਾਣੇ ਵਿਖੇ ਪ੍ਰਸੰਨ ਰਹਿੰਦੀ ਹੈ। ਜਿਹੜੇ ਗੁਰਮੁਖ ਧਰਤੀ ਵਾਂਗੂ ਉਕਤ ਗੁਣਾ ਜੁਗਤ ਹੋ ਕੇ ਭਾਣੇ ਵਿਖੇ ਪ੍ਰਸੰਨ ਹਨ, ਉਹ ਜਨਮੇ ਹਨ। ਪਾਣੀ ਧਰਤੀ ਵਿੱਚ, ਧਰਤ ਵਿੱਚ ਪਾਣੀ ਹੈ, ਪਾਣੀ ਵਿਖੇ ਧਰਤੀ ਹੈ, ਧਰਤੀ ਵਿਖੇ ਪਾਣੀ ਹੈ, ਅਰ ਸੀਤਲ ਸੁਭਾਅ ਰਹਿੰਦਾ ਹੈ। ਨੀਚੋ ਨੀਚ ਨਾ ਹਿੱਚ ਨਿਰਮਲ ਜਾਣੀਐ, ਨੀਵਿਆਂ ਤੋਂ ਨੀਵਾਂ ਜਾਂਦਾ ਹੈ, ਅੜੀ ਜਾਂ ਹੱਠ ਨਹੀਂ ਕਰਦਾ, ਫਿਰ ਨਿਰਮਲ ਹੀ ਜਾਣੀਦਾ ਹੈ। ਭਾਵ ਘਾਟਾ ਪੈ ਜਾਵੇ ਫਿਰ ਨਿੱਤਰ ਕੇ ਆਪਣਾ ਗੁਣ ਦੱਸਦਾ ਹੈ। ਸਹਿਦਾ ਬਾਹਲੀ ਖਿੱਚ ਨਿਵੈ ਨਿਵਾਣੀਐ, ਵੱਡੀ ਖਿੱਚ ਸਹਾਰਦਾ ਹੈ, ਆਕਰਨ ਸ਼ਕਤੀ ਨਿਵਾਣ ਨੂੰ ਲੈ ਜਾਂਦੀ ਹੈ ਤੇ ਸਦਾ ਨਿਵਾਣ ਨੂੰ ਰੁੱਖ ਕਰਦਾ ਹੈ। ਮਨ ਮੇਲੀ ਘੁਲ ਮੇਲ ਮਿਚ ਸਭ ਰੰਗ ਮਾਣੀਐ, ਮਨ ਮੇਲੀ ਅਜਿਹਾ ਹੈ ਕਿ ਘੁਲ ਮਿਚ ਕਹੀਏ ਮਿਲ ਗਿਲ ਕੇ ਸਾਰੇ ਰੰਗ ਮਾਣਦਾ, ਭਾਵ ਲਾਲ ਨਾਲ ਲਾਲ, ਚਿੱਟੇ ਨਾਲ ਚਿੱਟਾ, ਪੀਲੇ ਨਾਲ ਪੀਲਾ ਹੋ ਜਾਂਦਾ ਹੈ। ਵਿਛੜੈ ਨਾਹੇ ਵਿਰਚ ਦਰ ਪਰਵਾਣੀਐ, ਇੱਕ ਵਾਰ ਵਿਰਚ ਕਹੀਏ ਰਚ ਕੇ ਸਿਰਜ ਕੇ ਫਿਰ ਅੱਡ ਨਹੀਂ ਹੁੰਦਾ। ਇਸੇ ਕਰਕੇ ਦਰਗਾਹ ਵਿਖੇ ਪ੍ਰਾਣਿਕ ਹੈ, ਪਹਿਲਾ ਪਾਣੀ ਜੀਉ ਜਿਤ ਹਰਿਆ ਸਭ ਕੋਈ। ਪਰਉਪਕਾਰ ਸਰਚ ਭਗਤ ਨਿਸ਼ਾਨੀ, ਜੋ ਪਰਉਪਕਾਰ ਵਿਖੇ ਮਿਲਿਆ ਹੋਇਆ ਹੈ, ਇਹੋ ਭਗਤਾਂ ਦੀ ਨਿਸ਼ਾਨੀ ਹੈ। ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਧਰਤੀ ਉੱਤੇ ਬ੍ਰਿਛ ਉਲਟਾ ਹੋ ਕੇ ਤੇ ਕਹਿੰਦੇ ਸਿਰ ਹੇਠ ਤੇ ਪੈਰ ਉੱਪਰ ਨੂੰ ਕਰਕੇ ਉਗਦੇ ਹਨ। ਆਪ ਸਹੰਦੇ ਦੁੱਖ ਜੱਗ ਵਰਸਾਇਆ, ਆਪ ਕਸ਼ਟ ਧੁੱਪ ਛਾਂ ਦਾ ਸਹਾਰ ਕੇ ਜੱਗ ਦਾ ਵਰਸਾਓ ਪਰਉਪਕਾਰ ਕਰਦੇ ਹਨ। ਫਲ ਦੇ ਲਾਹਣ ਭੁੱਖ ਵੱਟ ਵਗਾਇਆ, ਵੱਟਿਆਂ ਦੇ ਮਾਰਿਆਂ ਵੀ ਫਲਾਂ ਨੂੰ ਦੇ ਕੇ ਲੋਕਾਂ ਦੀ ਭੁੱਖ ਦੂਰ ਕਰਦੇ ਹਨ। ਛਾਵ ਘਣੀ ਬਹਿ ਸੁਖ ਮਨ ਪਰਚਾਇਆ, ਕਹਿੰਦੇ ਸੰਘਣੀ ਛਾਂ ਦੇ ਨਾਲ ਮਨ ਨੂੰ ਪਰਚਾ ਕੇ ਵੱਡਾ ਸੁੱਖ ਦਿੰਦੇ ਹਨ। ਵੱਢਣ ਆਏ ਮਨੁੱਖ ਆਪ ਤਛਾਇਆ, ਕਹਿੰਦੇ ਜਦੋਂ ਕੋਈ ਮਨੁੱਖ ਵੱਢਣ ਆਵੇ ਆਪਣਾ ਆਪ ਤਛਾਉਂਦੇ ਕਟਾਉਂਦੇ ਹਨ, ਗੱਲ ਕੀ ਭਾਣੇ ਵਿੱਚ ਸੰਤੁਸ਼ਟ ਹਨ। ਵਿਰਲੇ ਸਨਮੁਖ ਭਾਣਾ ਪਾਇਆ, ਤਿਵੇਂ ਅਕਾਲ ਪੁਰਖ ਦੇ ਭਾਣੇ ਵਿਖੇ ਸਨਮੁਖ ਰਹਿ ਕੇ ਜੋ ਬੇਮੁਖ ਨਹੀਂ ਹੁੰਦੇ ਉਹ ਲੋਕ ਵਿਰਲੇ ਹਨ।
ਰੱਖੋ ਰੁੱਖੋ ਘਰ ਛਾਵਾਏ ਥੰਮ ਥਮਾਇਆ। ਬ੍ਰਿਛ ਤੋਂ ਘਰ ਕੜੀਆਂ ਤੇ ਸ਼ਤੀਰਾਂ ਨਾਲ ਛਤਾ ਕੇ ਉਸ ਦੇ ਹੇਠ ਥੰਮਿਆਂ ਦਾ ਸਹਾਰਾ ਦਿੰਦੇ ਹਨ। ਸਿਰ ਕਰਵਤ ਧਰਾਏ ਬੇੜ ਕਢਾਇਆ। ਸਿਰ ਪਰ ਆਰਾ ਧਰਾ ਕੇ ਬ੍ਰਿਛ ਕੱਟ ਕੇ ਤਖਤੇ ਚੀਰ ਕੇ ਬੇੜਾ ਬਣਾਉਂਦੇ ਕਢਾਉਂਦੇ ਹਨ। ਲੋਹੇ ਨਾਲ ਜੜਾਏ ਪੂਰ ਤਰਾਇਆ। ਲੋਹੇ ਨਾਲ ਆਪ ਨੂੰ ਜੜਾ ਕੇ ਉਹ ਬੇੜਾ ਪੂਰਾਂ ਦੇ ਪੂਰ ਤਾਰ ਦਿੰਦਾ ਹੈ। ਲੱਖ ਲਹਿਰੀ ਦਰਿਆਏ ਪਾਰ ਲੰਘਾਇਆ। ਦਰਿਆਵਾਂ ਜਾਂ ਸਮੁੰਦਰਾਂ ਦੀਆਂ ਲੱਖਾਂ ਲਹਿਰਾਂ ਤੋਂ ਪਾਰ ਲੰਘਾ ਦਿੰਦੇ ਹਨ। ਗੁਰਸਿੱਖਾਂ ਪੈ ਭਾਏ ਸ਼ਬਦ ਕਮਾਇਆ। ਜਿਨ੍ਹਾਂ ਗੁਰੂ ਜੀ ਦੇ ਸਿੱਖਾਂ ਨੇ ਭੈ ਅਤੇ ਭਾਏ ਪ੍ਰੇਮ ਨਾਲ ਸ਼ਬਦ ਦੇ ਬੇੜੇ ਨੂੰ ਕਮਾਉਣਾ ਕੀਤਾ ਹੈ। ਇਕਸ ਪਿੱਛੈ ਲਾਏ ਲੱਖ ਛੁਡਾਇਆ। ਉਹਨਾਂ ਇੱਕ ਸ਼ਬਦ ਦੇ ਬੇੜੇ ਪਰ ਚੜ੍ਹਾ ਕੇ ਲੱਖਾਂ ਪ੍ਰਾਣੀਆਂ ਡੁੱਬਣ ਦੇ ਦੁੱਖਾਂ ਤੋਂ ਛੁਡਾ ਦਿੱਤਾ ਹੈ। ਘਾਣੀ ਤਿਲ ਪੀੜਾਏ ਤੇਲ ਕਢਾਇਆ। ਕਹਿੰਦੇ ਤਿਲ ਨੇ ਕੋਹਲੂ ਦੀ ਘਾਣੀ ਵਿੱਚ ਆਪਣੇ ਆਪ ਨੂੰ ਪਿੜਾ ਕੇ ਤੇਲ ਕਢਵਾਇਆ। ਦੀਵੈ ਤੇਲ ਜਲਾਏ ਹਨੇਰ ਗਵਾਇਆ। ਫਿਰ ਤੇਲ ਨੇ ਆਪ ਨੂੰ ਦੀਵੇ ਵਿੱਚ ਸੜਵਾ ਕੇ ਲੋਕਾਂ ਦਾ ਅੰਧਕਾਰ ਦੂਰ ਕੀਤਾ। ਮਸ ਮਸਵਾਣੀ ਪਾਏ ਸ਼ਬਦ ਲਿਖਾਇਆ। ਕਹਿੰਦੇ ਉਸ ਤੇਲ ਨੇ ਸਿਆਹੀ ਬਣ ਕੇ ਦੁਆਤ ਵਿੱਚ ਪੈ ਕੇ ਗੁਰੂ ਦਾ ਸ਼ਬਦ ਲਿਖਵਾਇਆ। ਸੁਣ ਸਿੱਖ ਲਿਖ ਲਿਖਾਇਆ ਲੇਖ ਸੁਣਾਇਆ। ਉਸ ਸ਼ਬਦ ਨੂੰ ਗੁਰੂ ਦੇ ਸਿੱਖਾਂ ਨੇ ਸੁਣ ਕੇ ਔਰ ਲਿਖ ਲਿਖਾ ਕੇ ਪ੍ਰਮਾਤਮਾ ਦੇ ਨਾਮ ਨੂੰ ਸੁਣਾਉਣਾ ਕੀਤਾ। ਗੁਰਮੁਖ ਆਪ ਗਵਾਏ ਸ਼ਬਦ ਕਮਾਇਆ। ਗੁਰਮੁਖਾਂ ਨੇ ਤਿਲ ਵਾਂਗੂ ਤਤਿਖਿਆ ਸਹਾਰੀ ਆਪਣਾ ਆਪ ਗਵਾ ਕੇ ਗੁਰੂ ਦੇ ਸ਼ਬਦ ਦਾ ਅਭਿਆਸ ਕੀਤਾ। ਤੇਲ ਰੂਪ ਹੋ ਜਗਤ ਦੇ ਪਾਪਾਂ ਦਾ ਅੰਧੇਰ ਦੂਰ ਕੀਤਾ। ਗਿਆਨ ਅੰਜਨ ਲਿਵ ਲਾਏ ਸਹਿਜ ਸਮਾਇਆ। ਕਹਿੰਦੇ ਗਿਆਨ ਰੂਪੀ ਸੁਰਮੇ ਵਿੱਚ ਲਿਵ ਲਾ ਕੇ ਅਖੰਡ ਸਮਾਧੀ ਲਾ ਕੇ ਸਹਿਜ ਪਦ ਵਿਖੇ ਸਮਾ ਗਏ। ਸੋ ਸੰਗਤ ਜੀ, ਇੱਥੇ ਦਸ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।